2 3 start.
ਜਦੋਂ ਕੋਈ ਪੈਸੇ ਮੰਗ ਲਓ, ਇਹਨਾਂ ਦਾ ਇੱਕੋ ਹਾਲ ਰਹਿੰਦਾ ਵਾ, ਹੈ ਨਹੀਂ ਹੈ ਨਹੀਂ। ਬੰਦਾ ਪੁੱਛੇ ਪੈਸੇ ਜਾਂਦੇ ਕਿੱਥੇ ਆ? ਮੈਂ ਤਾਂ ਕਦੀ ਛੇ ਛਮਾਹੀ ਪੈਸੇ ਮੰਗਦਾ ਵਾਂ, ਉਦੋਂ ਵੀ ਇਹਨਾਂ ਦੇ ਮੂੰਹ ਤੇ ਨਾ ਹੀ ਰੱਖੀ ਆ।
ਪੁੱਤ ਕੀ ਗੱਲ ਹੋਈ ਆ, ਕਿਉਂ ਡਿਆ ਵਾਂ ਖੱਪਣ ਬੁੜ ਬੁੜ ਕਰਨ, ਕੀ ਗੱਲ ਵਾ?
ਉਹ ਕੁਝ ਨਹੀਂ ਦਾਦੀ ਜੀ, ਬਹਿ ਜਾਓ ਤੁਸੀਂ ਵੀ।
ਹਾਂ, ਕੁਛ ਕਿਹਾ ਕਿਸੇ ਨੇ?
ਉਹ ਨਹੀਂ ਨਹੀਂ, ਕਹਿਣਾ ਕੀ ਆ।
ਹਾਂ ਹਾਂ,
ਆ ਮੰਮੀ ਮੇਰੀ ਦੀ ਵੇਖ ਲਓ ਕੰਮ।
ਕੀ ਹੋਇਆ?
ਹੋਣਾ ਕੀ ਆ, ਮੈਂ ਜਾਣਾ ਸੀ ਮੁੰਡੇ ਦੇ ਜਨਮ ਦਿਨ ਤੇ।
ਹਾਂ, ਅੱਛਾ,
ਤੇ ਮੈਂ ਕਿਹਾ ਵੀ ਮੰਮੀ ਮੈਨੂੰ ਪੈਸੇ ਦਿਓ 2000 ਰੁਪਈਆ, ਵੀ ਮੈਂ ਮੁੰਡੇ ਦੇ ਜਨਮ ਦਿਨ ਤੇ ਜਾਣਾ ਵਾ।
ਹੂੰ, ਅੱਛਾ,
ਅੱਗੇ ਮੈਨੂੰ ਗੱਲਾਂ ਸੁਣਾਉਣ ਡੈ ਪਏ, ਅਹੇ ਤੇਰਾ ਪਿਓ ਗਿਆ ਸੀ ਆੜ੍ਹਤੀਏ ਵੱਲ, ਝੋਨਾ ਸੁੱਟਿਆ ਵਾ, ਉਹਨੇ ਸਾਡੇ ਵੱਲ 55,000 ਰੁਪਈਆ ਕੱਢਤਾ ਵਾ, ਆਹ ਲਿਆ ਲਿਆ ਵਰਤੀ ਜਾਂਦੇ ਆ, ਇੱਦਾਂ ਕਰੀ ਜਾਂਦੇ।
ਅੱਛਾ,
ਬੰਦਾ ਪੁੱਛੇ, ਮੈਂ ਤਾਂ ਮਸਾਂ ਕਿਤੇ 6 ਮਹੀਨੇ ਬਾਅਦ ਇਹਨਾਂ ਕੋਲ ਪੈਸੇ ਮੰਗਦਾ ਵਾਂ, ਇਹ ਉਹ ਵੀ ਨਹੀਂ ਦਿੰਦੇ ਮੈਨੂੰ।
ਆਹ ਚਲੋ ਉਹ ਤੇ ਲੋੜ ਪੁੱਤ ਪੈਂਦੀ ਆ, ਮੁੰਡੇ ਖੁੰਡੇ ਕਰਦੇ ਹੀ ਆ, ਹੁਣ ਇੱਕ ਦੂਜੇ ਦਾ ਜਨਮ ਦਿਨ ਹੋਏ ਤੇ ਕਰਦੇ ਆ ਖਰਚਾ, ਇਹ ਤੇ ਕਰਨਾ ਹੀ ਪੈਂਦਾ ਵਾ। ਤੇ ਕੋਈ ਨੀ, ਆੜਤੀਏ ਨੇ ਕੀ ਪਤਾ ਜੇ ਹਿਸਾਬ ਕੀਤਾ ਕਿ ਨਹੀਂ ਕੀਤਾ, ਉਹਨੇ ਕਿਤੇ ਓਦਾਂ ਹੀ ਅਟੇ ਸਟੇ ਕਹਿ ਤਾ ਇਹਨਾਂ ਨੂੰ, ਜਦੋਂ ਬਹਿ ਕੇ ਹਿਸਾਬ ਕਰਨਗੇ ਆਪੇ ਪਤਾ ਲੱਗ ਜਾਊਗਾ ਵੀ ਪੈਸੇ ਵਧੇ ਆ ਕਿ ਨਹੀਂ ਵਧੇ।
ਹੁਣ
ਐਡੀ ਥੋੜੀ ਗੱਲ ਆ ਵੀ ਸਾਰੇ ਖਾਦੇ ਗਏ ਨੇ।
ਦਾਦੀ ਹੁਣ ਤੁਹਾਨੂੰ ਵੀ ਪਤਾ ਵਾ ਮਹਿੰਗਾਈ ਕਿੰਨੀ ਵੱਧ ਗਈ ਆ। ਹੁਣ ਜੇ ਮੈਂ ਮੋਟਰਸਾਈਕਲ ਤੇ ਜਾਊਂਗਾ ਜਾਂ ਗੱਡੀ ਤੇ ਜਾਊਂਗਾ, ਤੇਲ ਤੇ ਉਹਦੇ 'ਚ ਵੀ ਪੈਣਾ, ਪਾਣੀ ਨਾਲ ਤਾਂ ਚੱਲਣਾ ਨਹੀਂ, 500 ਰੁਪਏ ਦਾ ਤੇਲ ਉਹ 'ਚ ਚਾਹੀਦਾ ਹੈਂ।
ਉਹ ਤੇ ਪੁੱਤ ਆਹੋ,
ਤੇ ਜੇ ਉਹਦੇ ਲਈ ਮੁੰਡੇ ਦਾ ਜਨਮ ਦਿਨ ਆ, ਕੇਕ ਕੂਕ ਖੜਨਾ, 500 ਰੁਪਏ ਦਾ ਉਹ ਆ ਜਾਣਾ ਵਾ, 1000 ਰੁਪਈਆ ਕੋਲ ਵੀ ਚਾਹੀਦਾ ਵਾ, ਕਿਤੇ ਲੋੜ ਹੀ ਪੈ ਜਾਂਦੀ ਆ।
ਉਹ ਤੇ ਪੈਣਾ,
ਪਰ ਇਹਨਾਂ ਨੂੰ ਕੌਣ ਸਮਝਾਵੇ?
ਉਹ ਤੇ
ਮੰਮੀ ਕਹਿੰਦੀ ਇਹ ਮੇਰੇ ਕੋਲ 300 ਕਿ 400 ਰੁਪਈਆ ਵਾ, ਉਹ ਲੈ ਜਾ ਜੇ ਖੜਨਾ ਤੇ।
300-400 ਨਾਲ ਕੀ ਬਣਨਾ ਵਾ, ਕੀ ਕਰੇ ਬੰਦਾ ਹੁਣ, ਖਰਚੇ ਤੇ ਵਾਕਿਆ ਪੁੱਤ ਘਰਾਂ ਦੇ ਬੜੇ ਨੇ, ਤੇ ਕਰੇ ਵੀ ਕੀ, ਉਹ ਵੀ ਕੀ ਕਰੇ, ਘਰਾਂ ਦਾ ਖਰਚਾ ਹੀ ਨਹੀਂ ਪਤਾ ਲੱਗਦਾ, ਘਰਾਂ ਦੇ ਖਰਚੇ ਬੜੇ ਨੇ। ਤੇ ਹੁਣ ਮੁੰਡੇ ਵੀ ਉਹ ਗੱਲ ਕਰਦੇ ਨੇ, ਇੱਕ ਦੂਜਾ ਤੇ ਖਰਚਾ ਕਰਨ ਲੱਗ ਪੈਂਦੇ ਨੇ, ਜਾਂ ਤੇ ਜਿਹਦਾ ਜਨਮ ਦਿਨ ਆ ਉਹੀ ਕਰੇ ਖਰਚਾ ਤੇ ਫੇਰ ਵਾ, ਹੁਣ ਦੂਜਿਆਂ ਨੂੰ ਵੀ ਕਰਨਾ ਪੈਂਦਾ ਜਾ ਕੇ ਉੱਥੇ।
ਉਹੀ ਤੇ ਚਲੋ ਗੱਲ ਆ ਨਾ ਦਾਦੀ, ਪਰ ਮੰਮੀ ਨੂੰ ਕੌਣ ਸਮਝਾਵੇ? ਇਹ ਤਾਂ ਇੱਕੋ ਗੱਲ ਹੀ ਕਰੀ ਜਾਂਦੇ ਆ। ਜੇ ਮੈਂ ਪਾਪਾ ਵੱਲ ਜਾਂਦਾ ਵਾਂ, ਉਹਨਾਂ ਨੇ ਵੀ ਵੇਖਿਓ ਮੰਮੀ ਦੀ ਜ਼ਬਾਨੀ ਬੋਲਣੀ ਆ ਵੀ ਹੈ ਨਹੀਂ ਮੇਰੇ ਕੋਲ ਵੀ ਹੈ ਨਹੀਂ।
ਆਹੋ, ਕਹਿਣਾ ਤੇ ਉਹਨੇ ਵੀ ਇਹੋ ਕੁਛ ਹੀ ਆ। ਚੱਲ ਕੋਈ ਨੀ, ਆ ਮੇਰੇ ਕੋਲ ਥੋੜ੍ਹੇ ਜਿਹੇ ਹੈਗੇ ਆ ਪੈਸੇ, ਤੂੰ ਲੈ ਜਾ ਤੇ ਇੰਨੇ ਨਾਲ ਤੂੰ ਬੁੱਤਾ ਸਾਰਿਆ, ਕੋਈ ਗੱਲ ਨੀ।
ਉਹ ਨਹੀਂ ਨਹੀਂ ਦਾਦੀ, ਤੁਸੀਂ ਆਪਣੇ ਕੋਲ ਰੱਖੋ ਪੈਸੇ, ਮੈਂ ਨਹੀਂ ਲੈਣੇ।
ਨਹੀਂ ਨਹੀਂ, ਕੋਈ ਨਹੀਂ ਲੈਣੇ ਕਿਉਂ ਨਹੀਂ, ਰੁਪਈਆ 2000 ਹੈਗਾ ਵਾ, ਚੱਲ ਕੁਛ ਤੇਰੇ ਕੋਲ ਥੋੜੇ ਬਹੁਤੇ ਕਿਤੇ ਪਏ ਲਏ ਹੋਣਗੇ ਤੇ ਕਰਕੇ ਬੁੱਤਾ ਸਾਰਿਆ, ਨਾ ਬਹੁਤਾ ਕਰੀ, ਥੋੜਾ ਹੀ ਕਰ ਲਈ।
ਇੱਦਾਂ ਕਰਿਓ ਦਾਦੀ, ਫਿਰ ਮੰਮੀ ਨੂੰ ਨਾ ਦੱਸਿਓ ਮੈਂ ਤੁਹਾਡੇ ਕੋਲ ਪੈਸੇ ਲਏ ਆ।
ਨਹੀਂ, ਮੰਮੀ ਨੂੰ ਨਹੀਂ ਮੈਂ ਦੱਸਣਾ, ਮੈਂ ਤਾਂ ਹੀ ਤੇ ਤੈਨੂੰ ਚੁੱਪ ਕਰਕੇ ਇੱਥੇ ਬਾਹਰ ਹਾਂ ਤੇ ਮੈਂ ਕਿਹਾ ਚੱਲ ਫੜਾ ਦਿੰਨੀ ਆ, ਪੁੱਛਿਆ ਵਾ ਵੀ ਕੀ ਹੋਇਆ ਵਾ, ਮੈਨੂੰ ਤੇ ਪਤਾ ਹੀ ਨਹੀਂ ਗੱਲ ਕੀ ਆ।
ਚਲੋ ਕੋਈ ਗੱਲ ਨਹੀਂ, ਮੈਂ ਫਿਰ ਹੋਵਾਂ ਮੁੰਡੇ ਦੇ ਜਨਮ ਦਿਨ ਤੋਂ।
ਆਹੋ, ਹੋਇਆ ਹੋਇਆ ਤੂੰ ਕੋਈ ਗੱਲ ਨਹੀਂ, ਜਾ, ਜਾਣਾ ਹੀ ਪੈਂਦਾ ਜਦੋਂ ਭੈਣ ਭਰਾ ਆਖੇ, ਫਿਰ ਕੀ ਕਰੇ ਬੰਦਾ, ਨਾ ਜਾਓ ਤੇ ਤਾਂ ਵੀ ਨਹੀਂ ਚੰਗੇ ਲੱਗੀਦਾ, ਆਖਣਾ ਖਰਚ ਕਰਨ ਦਾ ਮਾਰਾ ਆਇਆ ਨੀਗਾ।
ਚਲੋ ਠੀਕ।
ਕੋਈ ਨੀ, ਹੋਇਆ ਮੇਰਾ ਪੁੱਤ ਤੇ ਆ ਟਾਈਮ ਨਾਲ ਜਾਈ। ਹਾਂ ਸੋਨੇ, ਆਹ ਪੁੱਤ ਮੇਰੇ ਲਾਗੇ, ਮੈਂ ਤੈਨੂੰ ਉਡੀਕਣ ਡਈ ਹਾਂ।
ਹਾਂਜੀ ਹਾਂਜੀ ਬੀਜੀ। ਹਾਂਜੀ, ਦੱਸੋ।
ਦੱਸਣਾ ਕੀ ਆ, ਮੈਂ ਆਖਿਆ 5-6 ਤਰੀਕ ਤੇ ਹੋ ਗਈ ਆ ਤੇ ਕੁੜੀ ਨੂੰ ਵਰਤ ਦੇਣ ਜਾਣਾ ਵਾ, ਤੇ ਕਿੱਦਾਂ ਕਰਨਾ ਵਾ?
ਹਾਂਜੀ।
ਕਿੱਦਾਂ ਹੁਣ ਬੀਜੀ ਕਰਨਾ, ਜਿੱਦਾਂ ਤੁਸੀਂ ਆਖੋਗੇ ਉਦਾਂ ਹੀ ਕਰ ਲੈਣਾ ਵਾ।
ਮੈਂ ਨਹੀਂ ਵੀ ਜੇ ਤੇ ਤੇਰੇ ਕੋਲ ਪੈਸੇ ਹੈਗੇ ਆ ਤੇ ਠੀਕ ਆ, ਤੇ ਲੈ ਆਓ ਜਾ ਕੇ ਸ਼ਹਿਰੋਂ ਸਮਾਨ ਦੋਵੇਂ ਜੀ ਜਾ ਕੇ, ਤੇ ਜੇ ਨਹੀਂ ਹੈਗੇ ਤੇ ਫਿਰ ਤੂੰ ਆੜ੍ਹਤੀਏ ਕੋਲ ਫੜ ਲਿਆ।
ਬੀਜੀ, ਤੁਹਾਨੂੰ ਚੰਗਾ ਭਲਾ ਪਤਾ ਕਿ ਉਦਣ ਮੈਂ ਗਿਆ ਹਾਂ ਤੇ 55,000 ਰੁਪਏ ਦਾ ਉਹਨੇ ਸਾਡੇ ਵੱਲ ਕੱਢਤਾ ਵਾ, ਤੇ ਮੇਰੇ ਕੋਲ ਪੈਸੇ ਕਿੱਥੋਂ ਆਉਣੇ ਆ?
ਗੱਲ ਸੁਣ ਮੇਰੀ, ਜੇ ਹੁਣ ਉਹਨੇ ਕੱਢ ਵੀ ਦਿੱਤਾ ਵਾ ਤੇ ਗਾੜੀ ਕੀ ਗੱਲ ਆ, ਫਸਲ ਨਹੀਂ ਸੁੱਟਣੀ ਉਹਦੇ ਗਾੜੀ? ਅਸੀਂ ਕਿਹੜਾ ਵੀ ਉਹਦੇ ਮਾਰ ਲੈਣੇ ਆ ਪੈਸੇ? ਹੁਣ ਜਿਹੜਾ ਦਿਨ ਵਾਰ ਆ ਧੀ ਭੈਣ ਦਾ, ਉਹ ਤੇ ਕਰਨਾ ਪੈਣਾ ਹੀ ਆ।
ਓਏ ਆਹੋ, ਉਹ ਤੇ ਤੁਹਾਡੀ ਗੱਲ ਠੀਕ ਵਾ, ਤੇ ਚੱਲ ਕੋਈ ਨਹੀਂ, ਜੇ ਹੈਗੇ ਆ, ਅੱਜ ਮੇਰੇ ਖਿਆਲ 5-6 ਤਰੀਕ ਹੋਈ ਆ ਤੇ 10 ਤਰੀਕ ਨੂੰ ਹੈਗਾ ਵਾ, ਤੇ ਜੇ ਹੈਗੇ 2-3 ਦਿਨ, ਕੋਈ ਗੱਲ ਨਹੀਂ, ਦੇ ਆਵਾਂਗੇ।
ਪਰ ਫੇਰ ਵੀ ਪੁੱਤ ਕਰਾਂਗੇ ਇੰਤਜ਼ਾਮ ਤੇ ਤਾਂ ਹੀ ਹੋਣਾ ਵਾ ਨਾ, ਦਿਨ ਬਾਏ ਦਿਨ ਤੇ ਨਹੀਂ ਨਾ ਗੱਲ ਬਣਦੀ, ਗੇਤਾ ਹੀ 2 ਦਿਨ ਦੇ ਕੇ ਆਵਾਂਗੇ ਫੇਰ ਹੀ ਆ।
ਤੇ ਦੇਣਾ ਕੀ ਆ ਉੱਥੇ?
ਦੇਣਾ ਕੀ ਹੈ, ਜੋ ਤੈਨੂੰ ਪਤਾ ਅੱਗੇ ਨਹੀਂ ਕੱਲੀਦਾ, ਸਮਾਨ ਸਮੂਨ ਖਰੀਦੋ ਜਿਹੜਾ ਕੋਈ ਚੀਜ਼ ਉਹਨੂੰ ਧੀ ਭੈਣ ਨੂੰ ਦੇਈਦੀ ਆ, ਫਿਰ ਕੋਈ ਉਹਦਾ ਸੂਟ ਬਣਾ ਲਿਓ ਸਵਾਦ ਦਾ ਚੱਲ ਇੱਕ, ਬਾਕੀ ਹੋਰ ਚੀਜ਼ਾਂ ਜੋ ਹੁੰਦਾ ਵਾ ਖਾਣ ਪੀਣ ਉਹ ਵੀ ਖੜਨਾ ਪੈਂਦਾ ਵਾ ਧੀ ਭੈਣ ਨੂੰ, ਤੇ ਫਿਰ ਤੈਨੂੰ ਪਤਾ ਆਸ ਹੁੰਦੀ ਆ, ਨਾ ਕੋਈ ਜਾਏ ਤੇ ਅਗਲੇ ਦਾ ਧਿਆਨ ਹੁੰਦਾ ਪਿਆ ਪਤਾ ਨਹੀਂ ਕਿਉਂ ਨਹੀਂ ਆਇਆ ਕੋਈ ਮੇਰਾ।
ਚੱਲ ਕੋਈ ਗੱਲ ਨਹੀਂ, ਮੈਂ ਜਾਣਾ ਵਾ ਆੜ੍ਹਤੀ ਵੱਲ, ਉਹਨੂੰ ਮੈਂ ਪੁੱਛਣਾ, ਜੇ ਦਿੰਦਾ ਤੇ ਫਿਰ ਲੈ ਆਉਣਾ ਮੈਂ।
ਆਹੋ, ਗਾੜੀ ਅਜੇ ਹੋਰ ਵੀ ਤੇ ਦਾਣੇ ਸੁੱਟਣੇ ਹੀ ਆ, ਕੋਈ ਗੱਲ ਨਹੀਂ, ਕਹਿ ਦੌੜ ਨਹੀਂ ਚੱਲੇ ਪਿੰਡੋਂ, ਪੈਸੇ ਤੇਰੇ ਲੱਥ ਜਾਣਗੇ।
ਉਹ ਬੀਜੀ, ਉਹ ਇਸ ਗੱਲ ਨੂੰ ਨਹੀਂ ਨਾ ਕਹਿੰਦੇ ਵੀ ਤੁਸੀਂ ਦੌੜ ਜਾਣਾ ਜਾਂ ਕਿੱਧਰ ਨੂੰ ਚੱਲ ਜਾਣਾ, ਉਹ ਕਹਿੰਦੇ ਵੀ ਗਾੜੀ ਫਸਲ ਦਾ ਪਤਾ ਨਹੀਂ ਚੁੱਕਣੀ ਜਾਣੀ ਆ ਕਿ ਨਹੀਂ ਚੁੱਕੀ ਜਾਣੀ। ਹੁਣ ਨਹੀਂ ਉਹ ਦਿੰਦੇ ਐਡਵਾਂਸ ਪੈਸੇ।
ਕੋਈ ਗੱਲ ਨਹੀਂ, ਕਰ ਲੈਣਗੇ ਆਪੇ, ਹੇਠੀ ਜੇਠੀ ਕਰਕੇ ਤੇ ਕਰਨਾ ਤੇ ਪੈਣਾ ਹੀ ਆ, ਵੇਖ ਲਾਂਗੇ ਹਿਸਾਬ ਕਿਤਾਬ ਲਾ ਕੇ।
ਚੱਲ ਕੋਈ ਨਹੀਂ, ਮੈਂ ਜਾਣਾ ਉਹਦੇ ਵੱਲ।
ਆਹੋ।
ਪੁੱਛਣਾ ਨੂੰ ਕੀ ਕਹਿੰਦਾ ਉਹ।
ਪੁੱਛ ਲਾ, ਨਹੀਂ ਤੇ ਫਿਰ ਕੁਛ ਨਾ ਕੁਛ ਤੇ ਪੁੱਤ ਇੰਤਜ਼ਾਮ ਕਰਨਾ ਹੀ ਪੈਣਾ ਸਾਨੂੰ।
ਨਹੀਂ, ਹੁਣ ਤੁਹਾਡੇ ਕੋਲ ਕੋਈ ਪੈਸਾ ਨਹੀਂ ਆ?
ਚਲੋ ਨਾ ਵੀ ਹੋਏਗਾ ਤੇ ਮੈਂ ਫਿਰ ਫੜ ਲਾਂਗੀ ਕਿਸੇ ਕੋਲ, ਕੋਈ ਗੱਲ ਨਹੀਂ, ਮੈਨੂੰ ਕਿਹੜਾ ਕਿਸੇ ਨੇ ਜਵਾਬ ਦੇਣਾ ਵਾ।
ਉਹ ਮਾਤਾ, ਫੜੀ ਨਾ ਕਿਸੇ ਕੋਲ, ਕਿਉਂ ਘਰ ਦਾ ਨਾਂ ਕੱਢਣਾ ਵਾ, ਆਖਣਾ ਕੁੜੀ ਨੂੰ ਵਰਤ ਦੇਣਾ ਸੀ ਤੇ ਮੇਰੇ ਕੋਲ ਪੈਸੇ ਲੈ ਕੇ ਤੇ ਫੇਰ ਦਿੱਤਾ ਸੀ।
ਮੈਂ ਵਰਤ ਦੇ ਬਹਾਨੇ ਨਾਲ ਥੋੜੇ ਲੈਣੇ ਆ ਕਿਸੇ ਕੋਲ, ਸੌ ਹੋਰ ਕਈ ਕੰਮ ਹੁੰਦੇ ਨੇ। ਤੂੰ ਹੁਣ ਜੇ ਆੜ੍ਹਤੀਆ ਤੈਨੂੰ ਨਾ ਦਊਗਾ ਤੇ ਫਿਰ ਕਰਨਾ ਤੇ ਪੁੱਤ ਕੁਛ ਪੈਣਾ ਹੀ ਆ, ਨਾ ਹੋ ਤੇ ਤੂੰ ਪਾਵੀਂ ਗਹਿਣੇ। ਹੁਣ ਇਹ ਤੇ ਕੰਮ ਆਹ ਕਰਨਾ ਹੀ ਕਰਨਾ ਵਾ।
ਚੱਲ ਕੋਈ ਨਹੀਂ, ਮੈਂ ਮਾਰ ਕੇ ਉਹਨਾਂ ਦੇ ਵੱਲ ਚੱਕਰ, ਕੀ ਕਹਿੰਦਾ ਉਹ।
ਆਹ ਵੇਖ ਲਾ ਪੁੱਛ ਕੇ, ਆੜ੍ਹਤੀਏ ਵੀ ਕੋਰੇ ਹੋ ਜਾਂਦੇ ਨੇ ਏਡੇ। ਦੱਸ ਫਸਲ ਤੇ 6 ਮਹੀਨੇ ਫਸਲ ਤੇ ਤੁਹਾਡੇ ਸੁੱਟਦੇ ਰਹੀਦਾ ਵਾ, ਪੈਸੇ ਤੁਹਾਡੇ ਕਿਹੜੇ ਰਹਿ ਚੱਲੇ ਨੇ ਭਲਾ? ਜਾਣ ਕੇ ਕਰਦੇ ਨੇ ਆੜ੍ਹਤੀਏ, ਖਰਾਬ ਕਰਦੇ ਨੇ ਅਗਲੇ ਬੰਦੇ ਨੂੰ।
ਦਾਲ ਨਾਲ ਨਾ ਚਟਣੀ ਬਣਾ ਲੈਣੀ ਥੋੜੀ ਜਿਹੀ, ਵਾਹਵਾ ਸਵਾਦ ਨਾਲ ਖਾਧੀ ਜਾਂਦੀ ਹੈ। ਮੰਮੀ।
ਹਾਂ।
ਮੇਰੀ ਗੱਲ ਸੁਣਿਓ ਹਾਂ ਜਰੀ ਕੁ।
ਹਾਂ, ਦੱਸ।
ਮੈਂ ਕੱਲ ਦੀ ਤੁਹਾਡੇ ਨਾਲ ਗੱਲ ਕਰਨੀ ਸੀ।
ਅੱਛਾ, ਕਰ।
ਕਰਨੀ ਕੀ ਆ ਵੀ ਕਰਨ ਨੇ ਮੇਰੇ ਕੋਲ ਪੈਸੇ ਮੰਗੇ ਤੇ ਮੈਂ ਕਰਨ ਨੂੰ ਪੈਸੇ ਨਹੀਂ ਦਿੱਤੇ।
ਹੂੰ। ਆਹੋ। ਹੂੰ।
ਤੁਸੀਂ ਆਪ ਸਿਆਣੇ ਜੇ, ਕਿੱਦਾਂ ਦਾ ਸਮਾਂ ਚੱਲਣ ਡਿਆ ਵਾ। ਨਿਆਣੇ ਇੱਥੋਂ ਮਾਂ ਪਿਓ ਦੀਆਂ ਅੱਖਾਂ 'ਚ ਘੱਟਾ ਪਾ ਕੇ ਪੈਸੇ ਲੈ ਜਾਂਦੇ ਆ, ਬਾਹਰ ਜਾ ਕੇ ਕੀ ਪਤਾ ਕੀ ਕਰਦੇ ਫਿਰਦੇ ਆ। ਤੁਸੀਂ ਉਸੇ ਵੇਲੇ ਝੱਟ ਉਹਦੀ ਮੁੱਠ ਦੇ ਵਿੱਚ ਪੈਸੇ ਦੇਤੇ। ਮੈਨੂੰ ਨਹੀਂ ਪਤਾ ਵੀ 500 ਦਿੱਤਾ ਵਾ ਕਿ 1000 ਦਿੱਤਾ ਵਾ। ਇਹਨੂੰ ਤਾਂ 100 200 ਹੀ ਬੜਾ ਹੁੰਦਾ ਵਾ, ਹਜ਼ਾਰਿਆਂ ਨਾਲ ਮੰਮੀ ਖਰਚਾ ਹੁੰਦਾ ਵਾ, ਤੁਸੀਂ ਵੀ ਸਿਆਣੇ ਜੇ।
ਹਜ਼ਾਰਿਆਂ ਨਾਲ ਖਰਚਾ ਤੇ ਨਹੀਂ ਹੁੰਦਾ। ਤੇ ਮੈਂ ਤੁਰੀ ਆਉਣ ਡਈ ਹਾਂ ਬਾਹਰੋਂ ਤੇ ਉਹ ਇੱਥੇ ਬੈਠਾ ਭੰਗੂੜੇ ਤੇ ਰੋਣ ਡਿਆ ਸੀ। ਤੇ ਮੈਂ ਫਿਰ ਉਹਨੂੰ ਪੁੱਛਿਆ, ਮੈਂ ਕਿਹਾ ਪੁੱਤ ਕੀ ਹੋਇਆ ਤੈਨੂੰ, ਕਿਉਂ ਰੋਣ ਡਿਆ ਵਾ? ਉਹ ਤੇ ਗਲੇਡੂ ਸੁੱਟਣ ਡਿਆ ਸੀ ਵੱਟੀ ਵੱਟੀ ਦੇ। ਤੇ ਮੈਂ ਪੁੱਛਿਆ, ਮੈਂ ਕਿਹਾ ਪਤਾ ਨੀ ਕੀ ਕਹਿ ਤਾ ਵਾ ਇਹਨੂੰ ਮੁੰਡੇ ਨੂੰ ਜਿਹੜਾ ਰੋਣ ਡਿਆ ਵਾ ਏਦਾਂ। ਉਹਨੂੰ ਮੈਂ ਪੁੱਛਿਆ ਤੇ ਆਂਦਾ ਵੀ ਹੋਣਾ ਕੀ ਆ ਦਾਦੀ, ਗੱਲ ਏਦਾਂ ਵਾ ਵੀ ਮੈਂ ਮੰਮੀ ਕੋਲ ਮੰਗੇ ਥੋੜੇ ਜਿਹੇ ਪੈਸੇ, ਮੈਨੂੰ ਚਾਹੀਦੇ ਸੀ, ਤੇ ਮੈਨੂੰ ਮੰਮੀ ਨੇ ਜਵਾਬ ਦੇ ਦਿੱਤਾ ਵੀ ਮੇਰੇ ਕੋਲ ਪੈਸਾ ਹੀ ਕੋਈ ਹੈ ਨੀ ਗਾ ਤੇ ਮੈਂ ਨੀ ਦੇਣੇ। ਮੇਰਾ ਜੀਅ ਕਰਦਾ ਸੀ ਮੈਂ ਕੁਛ ਖਾ ਪੀ ਕੇ ਆਉਣਾ ਵਾ ਉੱਥੋਂ ਦੁਕਾਨ ਤੋਂ, ਜੀਅ ਤੇ ਕਰ ਹੀ ਪੈਂਦਾ ਖਾਣ ਪੀਣ ਨੂੰ। ਤੇ ਮੈਂ ਕਿਹਾ ਪੁੱਤ ਚੱਲ ਕੋਈ ਗੱਲ ਨੀ, ਆ ਮੇਰੇ ਕੋਲ ਥੋੜੇ ਜਿਹੇ ਪੈਸੇ ਹੈਗੇ, ਤੂੰ ਇਹ ਲੈ ਜਾ, ਜਾਂ ਖਾ ਪੀ ਆ ਜੋ ਤੇਰਾ ਜੀਅ ਕਰਦਾ, ਪਰ ਖਾਵੀਂ ਚੰਗੀ ਚੀਜ਼, ਮਾੜੀ ਚੀਜ਼ ਨਾ ਪੁੱਤ ਖਾਈਂ, ਤੇ ਜੇ ਨਹੀਂ ਤੇ ਘਰ ਲਿਆ ਕੇ ਖਾ ਲਈ। ਤੇ ਆਂਦਾ ਵੀ ਨਹੀਂ ਦਾਦੀ, ਮੈਂ ਕੋਈ ਐਰੀ ਬਗੈਰੀ ਚੀਜ਼ ਨਹੀਂ ਖਾਂਦਾ, ਤੈਨੂੰ ਪਤਾ ਮੇਰਾ। ਤੇ ਮੈਂ ਕਿਹਾ ਪਤਾ ਮੈਨੂੰ ਹੈਗਾ ਤੇ ਤਾਂ ਹੀ ਮੈਂ ਤੈਨੂੰ ਕਹਿਣ ਡਈ ਆ ਨਾ ਵੀ ਚੱਲ ਲੈ ਜਾ ਤੇ ਜਾ ਲੈ ਆ।
ਮੰਮੀ ਉਹ ਬਹਾਨੇ ਮਾਰਦਾ ਸੀ, ਖਾਣਾ ਖੂਣਾ ਉਹਨੇ ਕੁਛ ਨਹੀਂ ਸੀ, ਕਿਸੇ ਮੁੰਡੇ ਦਾ ਜਨਮ ਦਿਨ ਸੀ, ਉੱਥੇ ਜਾਣਾ ਸੀ, 2000 ਰੁਪਈਆ ਮੇਰੇ ਕੋਲ ਮੰਗਦਾ ਸੀ। ਇੱਥੇ ਤਾਂ ਲੂਣ ਤੇਲ ਮਸਾਂ ਪੂਰਾ ਹੁੰਦਾ ਵਾ, 2-2 ਹਜ਼ਾਰ ਜਨਮ ਦਿਨਾਂ ਤੇ ਦਿੱਤਾ ਜਾਂਦਾ। ਤੁਸੀਂ ਵੀ ਸਿਆਣੇ ਜੇ, ਜਨਮ ਦਿਨ ਉਹਦਾ ਹੀ ਕਿ ਇਹਦਾ ਸੀ ਜਿਹੜਾ ਕਹਿੰਦਾ ਸੀ ਮੈਨੂੰ ਇੰਨੀ ਰਕਮ ਦੇ ਦੇ?
ਨਹੀਂ ਪਤਾ ਕੀ ਗੱਲ ਆ, ਉਹ ਜਨਮ ਦਿਨ ਮਨਾਉਂਦੇ ਨੇ ਨਾ ਜੋ ਮੁੰਡੇ, ਇੱਕ ਦੂਜੇ ਦਾ ਦਿੰਦੇ ਨੇ ਚੀਜ਼ ਲਿਆ ਕੇ ਪੁੱਤ, ਇਹ ਵੀ ਗੱਲ ਹੈਗੀ ਆ।
ਮੰਮੀ ਸਾਡੇ ਕੋਲ ਤੇ ਇਹ ਕੰਮ ਨੀ ਗੇ ਹੁੰਦੇ।
ਹੁਣ ਮੁੰਡੇ ਜੋ ਹੋਏ ਇੱਕੋ ਜਿਹੇ ਨੇ, ਜੇ ਇੱਕ ਦੇ ਘਰੋਂ ਖਾ ਆਉਣਗੇ, ਇੱਕ ਇਹਦਾ ਜਨਮ ਦਿਨ ਹੋਊ ਤੇ ਦੂਜਾ ਮੁੰਡਾ ਲਿਆ ਕੇ ਚੀਜ਼ ਦਊਗਾ, ਤੇ ਫਿਰ ਕੱਲ ਨੂੰ ਇਹ ਕਿੱਦਾਂ ਨਾ ਦਊਗਾ ਉਹਦੇ ਜਨਮ ਦਿਨ ਤੇ।
ਚੱਲ 500 ਲੈ ਜੇ, 600 ਲੈ ਜੇ, 2-2 ਹਜ਼ਾਰਾਂ ਨਾਲ ਵਰਤਿਆ ਜਾਂਦਾ ਮੰਮੀ।
ਮੈਂ ਤਾਂ ਹੀ ਉਹਨੂੰ 500 ਹੀ ਦਿੱਤਾ ਸੀ, ਮੈਂ ਵੱਧ ਨਹੀਂ ਦਿੱਤਾ। ਮੈਂ ਕਿਹਾ ਪੁੱਤ ਇਹ ਵੱਧ ਹੈ ਨੀ ਗੇ, 500 ਲੈ ਜਾ, ਇੰਨੇ ਨਾਲ ਸਾਰ ਲਈ ਤੂੰ, ਕੋਈ ਗੱਲ ਨੀ।
ਤੁਸੀਂ ਅੱਜ ਤੋਂ ਬਾਅਦ ਉਹਨੂੰ ਪੈਸਾ ਨਾ ਦਿਓ।
ਚਲੋ ਠੀਕ ਆ, ਮੈਂ ਨਾ ਦੇਵਾਂਗੀ। ਮੈਂ ਤੇ ਹੁਣ ਉਹਦਾ ਤਰਸ ਕੀਤਾ ਵੀ ਰੋਣ ਡਿਆ ਵਾ ਇੰਨਾ ਤੇ ਨਿਆਣਾ ਦਿਲ ਦੇ ਵਿੱਚ, ਅੱਜ ਕੱਲ੍ਹ ਸਮੇਂ ਨੀ ਚੰਗੇ, ਮੂੰਹ ਚੁੱਕ ਕੇ ਕਿਸੇ ਬੰਨੇ ਨੂੰ ਤੁਰ ਪਊਗਾ ਵੀ ਜਦੋਂ ਘਰ ਦੇ ਵਿੱਚ ਮੇਰੀ ਇੰਨੀ ਵੀ ਨੀ ਵੱਟੀ ਦੀ, 500 ਵਰਗਾ ਵੀ ਨੀ ਮੈਂ ਤੇ 1000 ਵਰਗਾ ਵੀ ਨੀ, ਤੇ ਫਿਰ ਮੈਂ ਇੱਥੇ ਘਰ 'ਚ ਰਹਿ ਕੇ ਕੀ ਕਰਨਾ ਵਾ, 100 ਮੈਂ ਕੰਮ ਕਰਨਾ ਸਾਰਾ ਦਿਨ।
ਤੇ ਕੰਮ ਮੰਮੀ ਆਪਣੀ ਲੋੜ ਨੂੰ ਕਰਨਾ ਵਾ, ਉਹਦਾ ਹੀ ਬਣਾਉਣ ਡਏ ਅਸੀਂ ਵੀ।
ਬਣਾਉਣ ਤੇ ਡਏ ਆ, ਪਰ ਨਿਆਣੇ ਦੇ ਦਿਲ 'ਚ ਆ ਜਾਂਦੀ ਹੈ ਗੱਲ ਪੁੱਤ।
ਐਵੇਂ ਨਾ ਤੁਸੀਂ ਉਹਨੂੰ ਭੂਏ ਨਾ ਚੜਾਇਆ ਕਰੋ। ਜਿਹੜੇ ਤੁਹਾਡੇ ਕੋਲ ਪੈਸੇ ਹੁੰਦੇ ਨਾ, ਉਹ ਰੱਖਿਆ ਕਰੋ, ਘਰ ਦੀ ਕਿਸੇ ਵਰਤੋਂ ਚ ਆ ਜਾਂਦੇ ਆ। ਜਿਹੜੇ ਏਦਾਂ ਜਾ ਕੇ ਨਜਾਇਜ਼ ਬਾਹਰ ਖਰਚਾਉਣੇ, ਨਾ ਧੀ ਦੇ ਲੇਖੇ ਤੇ ਨਾ ਪੁੱਤ ਦੇ ਲੇਖੇ।
ਹੁਣ ਤੁਸੀਂ ਵੀ ਉਹਨੂੰ ਝਿੜਕ ਦਿੱਤਾ, ਤੁਸੀਂ ਵੀ ਨਾ ਦਿੱਤੇ, ਮੈਂ ਵੀ ਨਾ ਦਿੰਦੀ, ਉਹਦੇ ਦਿਲ ਤੇ ਕੀ ਬੀਤਦੀ ਫਿਰ।
ਮੰਮੀ ਮੈਨੂੰ ਪਤਾ ਵਾ ਤੁਸੀਂ 500 ਰੁਪਈਆ ਨਹੀਂ ਦਿੱਤਾ, ਤੁਸੀਂ 2000 ਰੁਪਈਆ ਦਿੱਤਾ ਵਾ। ਮੈਂ ਬਾਰੀ ਥਾਣੀ ਸਭ ਕੁਝ ਸੁਣ ਡਈ ਹਾਂ। ਮੈਂ ਉਦੋਂ ਚੁੱਪ ਕੀਤੀ ਰਹੀ ਵੀ ਜੇ ਮੈਂ ਬੋਲੀ ਨਾ ਫੇਰ ਖਲਾਰਾ ਪੈ ਜਾਣਾ ਘਰ ਵਿੱਚ।
ਉਹ ਨਹੀਂ ਨਹੀਂ, ਐਵੇਂ ਤੈਨੂੰ ਭੁਲੇਖਾ ਲੱਗਾ ਵਾ, 500 ਹੀ ਦਿੱਤਾ ਮੈਂ, ਵੱਧ ਨਹੀਂ ਦਿੱਤੇ। ਮੈਨੂੰ ਪਤਾ ਮੈਂ ਵੱਧ ਦਿੱਤੇ ਤੇ ਐਵੇਂ ਨਜਾਇਜ਼ ਨਾ ਖਰਚੇ, 500 ਹੀ ਦਿੱਤਾ। ਮੈਂ ਕਿਹਾ ਪੁੱਤ ਮੇਰੇ ਕੋਲ ਹੈ ਹੀ 500 ਆ।
ਆਹੋ, ਹੁਣ ਤੇ ਤੁਸੀਂ 500 ਹੀ ਕਹਿਣਾ ਵਾ।
2000 ਉਹਨੂੰ ਦੇਤਾ ਤੇ ਹੁਣ ਹੋਰ ਕਿਸੇ ਪਾਸੇ ਤਿਆਰੀ ਕਰੋ ਵੀ ਹੋਰ ਕਿਸੇ ਪਾਸੇ ਵਰਤਣੇ ਆ। ਤੁਹਾਡਾ ਵੀ ਇਹੋ ਹਾਲ ਹੀ ਰਿਹਾ, ਤੁਸੀਂ ਨਾ ਸੁਧਰਿਓ ਕਦੀ।
ਦੱਸ ਹੈ ਦੱਸ, ਉਹਨੂੰ ਨਿਆਣੇ ਨੂੰ ਮੈਂ ਹੁਣ ਵਿਗੜਾ ਕੇ ਤੇ ਘਰੋਂ ਮੂੰਹ ਚੁੱਕ ਕੇ ਮੁੰਡਾ ਤੁਰ ਪੈਂਦਾ ਕਿਸੇ ਬੰਨੇ, ਤੇ ਮੈਂ ਕੀ ਕਰਦੀ? ਫੇਰ ਆਖਣਾ ਸੀ, ਇਸੇ ਮੂੰਹ ਨਾਲ ਕਹਿਣਾ ਸੀ ਤੂੰ, ਜੇ ਮਾਂ ਨੇ ਨਹੀਂ ਦਿੱਤੇ ਤੇ ਦਾਦੀ ਦੇ ਦਿੰਦੀ, ਮੁੰਡਾ ਮੇਰਾ ਘਰੋਂ ਤੇ ਨਾ ਬਾਹਰ ਜਾਂਦਾ। ਸਾਰੇ ਪਾਸੇ ਤੇ ਮੇਰੀ ਸ਼ਾਮਤ ਵਾ, ਕਰਾਂ ਮੈਂ ਕੀ? ਜੇ ਮੈਂ ਦਵਾਂ ਤਾਂ ਵੀ ਬੁਰੀ, ਜੇ ਮੈਂ ਨਾ ਚੀਜ਼ ਦਵਾਂ ਤਾਂ ਵੀ ਬੁਰੀ। ਚਲੋ ਤੁਹਾਡੀ ਮਰਜ਼ੀ, ਮੈਂ ਨੀ ਗਾਂਹ ਤੋਂ ਮੁੜ ਕੇ ਦਿੰਦੀ, ਜਿੱਦਾਂ ਮਰਜ਼ੀ ਕਰਿਓ, ਮੈਨੂੰ ਕੀ ਲੋੜ ਪਈ ਹੈ।
ਮੇਰੀ ਗੱਲ ਸੁਣੋ, ਤੁਸੀਂ ਕਿੱਧਰ ਨੂੰ ਤਿਆਰੀ ਕੀਤੀ ਆ? ਕਿੱਥੇ ਚੱਲੇ ਜੇ?
ਉਹ ਜਾਣਾ ਕਿੱਥੇ ਆ, ਮਾਤਾ ਨੇ ਘਰ ਕਪੱਤ ਨਹੀਂ ਪਾਇਆ।
ਕਿਹੜੀ ਗੱਲੋਂ ਕਪੱਤ ਪਾਇਆ ਵਾ?
ਤੂੰ ਕਿੱਥੋਂ ਆਈ ਆ ਪਹਿਲਾਂ ਮੈਨੂੰ ਇਹ ਦੱਸ।
ਆ ਮੈਂ ਕਿੱਥੋਂ ਆਉਣਾ ਸੀ, ਗਵਾਂਢਣ ਡਈ ਸੀ ਆਵਾਜ਼ਾਂ ਮਾਰਨ, ਉਹਦੇ ਲਾਗੇ ਜਰੀ ਕੁ ਖਲੋ ਗਈ।
ਉਹ ਕਪੱਤ ਕਾਹਦਾ ਪਾਉਣਾ ਵਾ? ਕਹਿੰਦੀ ਆ ਵੀ ਕੁੜੀ ਨੂੰ ਵਰਤ ਦੇ ਕੇ ਆਉਣਾ ਵਾ।
ਵਰਤ ਦੇ ਕੇ ਆਉਣਾ ਵਾ?
ਆਹੋ, ਕਹਿੰਦੀ ਅੱਜ 5-6 ਤਰੀਕ ਹੋ ਗਈ ਆ ਤੇ 10 ਤਰੀਕ ਨੂੰ ਤੇ ਵਰਤ ਵਾ।
ਹੁਣ ਤੁਸੀਂ ਵਰਤ ਦੇਣ ਚੱਲੇ ਜੇ ਫਿਰ?
ਵਰਤ ਦੇਣ ਕਿੱਥੇ ਚੱਲਿਆ, ਮੈਂ ਚੱਲਿਆ ਆੜਤੀ ਵੱਲ।
ਪੈਸੇ ਲੈਣ?
ਤੇ ਪੈਸੇ ਲੈਣ ਜਾਣਾ ਵਾ, ਹੋਰ ਉਹਦੇ ਵੱਲ ਕੀ ਕਰਨ ਜਾਣਾ?
ਹਾਏ ਹਾਏ, ਸੜ ਗਈ ਮੇਰੀ ਕਿਸਮਤ। 55,000 ਤਾਂ ਪਹਿਲਾਂ ਕੱਢਿਆ ਵਾ, ਅਜੇ ਕਣਕਾਂ ਬੀਜਣੀਆਂ ਵਾ, ਫੇਰ ਪੈਸੇ ਲਿਆਉਣੇ ਆ। ਚੁੱਕ ਚੁੱਕ ਕੇ ਲਈ ਆਓ ਆੜਤੀਏ ਕੋ, ਚੰਗਾ ਘਰ ਦਾ ਕੁਛ ਬਣ ਨਾ ਦਿਓ। ਪਹਿਲੀ ਗੱਲ ਤਾਂ ਮੇਰੀ ਇਹ ਸੁਣੋ ਹਾਂ, ਉਹ ਕਿਹੜੀ ਵਰਤ ਰੱਖਦੀ ਆ ਜਿਹੜਾ ਤੁਸੀਂ ਵਰਤ ਦੇ ਕੇ ਆਉਣਾ ਵਾ? ਨਵਿਆਂ ਸਮਿਆਂ ਹੁੰਦਾ ਵਰਤ, ਹੁਣ ਤੇ ਨਿਆਣੇ ਵਿਆਹੁਣ ਵਾਲੇ ਆ, ਕਾਹਦਾ ਵਰਤ ਵਾ? ਨਾਲੇ ਸਾਡੇ ਸਿੱਖਾਂ ਵਿੱਚ ਤਾਂ ਵਰਤ ਹੈ ਹੀ ਨਹੀਂਗਾ।
ਰਮਨ, ਵਰਤ ਹੈਗਾ ਜਾਂ ਹੈ ਨਹੀਂ, ਤੈਨੂੰ ਇਸ ਗੱਲ ਦਾ ਪਤਾ ਨਾ ਵੀ ਜਿਹੜੀ ਗੱਲ ਮਾਤਾ ਨੇ ਫੜ ਲਈ ਨਾ, ਉਹਨੇ ਛੱਡਣੀ ਨਹੀਂ ਆ।
ਗੱਲ ਤੇ ਇਹ ਆ ਵੀ ਮਾਤਾ ਨੇ ਆਪਣਾ ਘਰ ਲਟਾਉਣਾ ਵਾ, ਕਿਸ ਤਰੀਕੇ ਲਟਾ ਦੇ। ਤੇ ਉਹੋ ਜੇ ਤੁਸੀਂ ਜੇ ਜਦੋਂ ਕਹਿ ਦਿੰਦੀ ਪੈਸੇ ਮੁੱਕ ਗਏ, ਚੁੱਕਿਆ ਮੋਟਰਸਾਈਕਲ ਤੁਰ ਪਏ।
ਉਹ ਮੈਂ
ਮੈਂ ਨੀ ਗਾ ਜਾਣ ਦੇਣਾ, ਚੁੱਪ ਕਰਕੇ ਮੋਟਰਸਾਈਕਲ ਉੱਥੇ ਲਾਓ।
ਓਏ ਹਾਂ ਗੱਲ ਉਹਨੂੰ ਮੈਂ ਕਹੀ ਆ, ਮੈਂ ਕਿਹਾ ਵੀ ਤੇਰੇ ਕੋਲ ਕੋਈ ਪੈਸਾ ਨਹੀਂ ਆ, ਕਹਿੰਦੀ ਮੇਰੇ ਕੋਲ ਹੈ ਨਹੀਂ, ਮੁੱਕ ਗਏ ਆ। ਤੇ ਮੈਂ ਕਿਹਾ ਚੱਲ ਹੁਣ ਫਿਰ ਕੁੜੀ ਦਾ ਤਾਂ ਕੰਮ ਭੁਗਤਾਉਣਾ, ਵੀ ਮੈਂ ਉਧਰੋਂ ਲੈ ਆਉਂਦਾ ਜਾ ਕੇ ਉਹਦੇ ਕੋਲ।
ਉਹਦੇ ਕੋਲ ਸਭ ਕੁਝ ਹੈਗਾ ਵਾ, ਜੋੜੇ ਆ, ਕੁੜੀ ਦੀ ਮੁੱਠ 'ਚ ਦੇਣੇ ਆ ਜਿੱਦਣ ਆਈ। ਮੈਨੂੰ ਸਾਰਾ ਕੁਝ ਪਤਾ ਵਾ ਸਾਡੇ ਘਰ ਕੀ ਬਣਦਾ ਵਾ। ਤੁਸੀਂ ਤਾਂ ਸਾਰਾ ਦਿਨ ਬਾਹਰ ਰਹਿੰਦੇ ਜੇ, ਮੈਂ ਘਰੇ ਹੀ ਰਹਿੰਦੀ ਆ।
ਜੇ ਤੂੰ ਕਹਿੰਦੀ ਆ ਤੇ ਫਿਰ ਉਹਦੇ ਕੁੜੀ ਦਾ ਰਹਿਣ ਦਿੰਦੇ ਵਰਤ। ਉਹਨੇ ਕਹਿਣਾ ਵੀ ਹਰ ਸਾਲ ਅੱਗੇ ਆਉਂਦਾ ਸੀ ਤੇ ਹੁਣ ਬਿਲਕੁਲ ਹੀ ਹਟ ਗਏ ਆ। ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ। ਮੈਂ ਜਾ ਕੇ ਮੈਨੂੰ ਜਾਣਦੇ ਤੇ ਮੈਨੂੰ ਪੈਸੇ ਲਿਆਉਂਦੇ ਆੜਤੀਏ ਕੋਲ।
ਮੇਰੀ ਸੁਣੋ ਗੱਲ, ਲੋਹੜੀ ਤੇ ਜਾਈਦਾ, ਸੋਹਣਾ ਵਿਹਾਰ ਕਰਕੇ ਆਈਦਾ ਵਾ, ਰੱਖੜੀ ਤੇ ਆਵੇ ਖੁਸ਼ ਕਰਕੇ ਉਹਨੂੰ ਤੋਰੀਦਾ ਵਾ। ਆਹ ਜਿਹੜਾ ਤਿਉਹਾਰ ਵਾ ਇਹ ਵੱਖੀ ਤੋਂ ਹੀ ਮਾਤਾ ਦੇ ਆਖੇ ਤੁਰ ਪਏ ਤੁਸੀਂ। ਗਾੜੀ ਕੁਝ ਘਰ ਦਾ ਬਣਾਉਣਾ ਵਾ ਕਿ ਨਹੀਂ ਬਣਾਉਣਾ? ਜੇ ਹਿਸਾਬ ਨਾਲ ਮਾਤਾ ਲੱਗੀ ਆ ਨਾ, ਆਹ ਤੇ ਮੈਨੂੰ ਲੱਗਦਾ ਪੈਲੀ ਦੇ ਗੂਠੇ ਲਾਉਣੇ ਪੈਣੇ ਆ। ਕੁੜੀ ਦਾ ਹੀ ਘਰ ਭਰਨਾ ਵਾ, ਇੱਥੇ ਨੀ ਕੁਛ ਵੀ ਬਣਦਾ।
ਮੇਰੀ ਗੱਲ ਸੁਣ ਲਾ, ਵਰਤ ਖਾਣਾ ਵਾ ਤੇ ਖਾਣਾ ਕੁੜੀ ਦਾ, ਸਿੱਧੀ ਤੈਨੂੰ ਮੈਂ ਦੱਸਦਾ।
ਕੀ ਖੜਨਾ ਵਾ ਤੁਸੀਂ?
ਖਾਣਾ ਤੈਨੂੰ ਨਹੀਂ ਪਤਾ।
ਜੇ ਬਹੁਤੀ ਗੱਲ ਵਾ ਤੁਸੀਂ ਜਾਣਾ ਹੀ ਜਾਣਾ ਵਾ ਨਾ, ਤੇ ਕੋਈ ਗੱਲ ਨੀ, ਸੂਟ ਮੇਰੇ ਕੋਲ ਘਰ ਹੈਗਾ ਵਾ, ਤੇ ਚੌਲ ਪਾ ਦਿੰਨੀ ਆ ਲਿਫਾਫੇ ਦੇ ਵਿੱਚ, ਉੱਥੋਂ ਫੈਣੀਆਂ ਲੈ ਲਿਓ ਕਿਲੋ ਤੇ 500 ਰੁਪਇਆ ਨਾਲ ਦੇ ਆਇਓ, ਜੋ ਲੈਣਾ ਵਾ ਲੱਲੀ। ਹੋਰ ਕੀ ਹੁੰਦਾ, ਇਹੋ ਕੁਝ ਹੀ ਹੁੰਦਾ ਵਾ। ਚੁੱਪ ਕਰਕੇ ਮੋਟਰਸਾਈਕਲ ਲਾ ਲਓ ਘਰ।
ਤੈਨੂੰ ਨਹੀਂ ਨਾ ਗੱਲ ਦਾ ਪਤਾ, ਮੈਂ ਹੁਣੇ ਗਿਆ ਤੇ ਫੇਰ ਕਪੱਤ ਪਾ ਦੇਣਾ ਮਾਤਾ ਨੇ ਵੀ ਤੈਨੂੰ ਕਿ।
ਇਹ ਕਪੱਤ ਨਹੀਂ ਮੁੱਕਣਾ, ਜੇ ਕਪੱਤ ਵੱਲ ਵੇਖੋਗੇ ਨਾ ਫੇਰ ਬਸ ਨਾ ਡੱਗੇ ਵੀ ਜਾਓਗੇ ਤੁਸੀਂ, ਕੱਖ ਨਹੀਂ ਬਣਨਾ ਇੱਥੇ। ਹੱਦ ਹੋ ਗਈ ਤੁਹਾਡੇ ਵਾਲੀ। ਮੈਨੀ ਆ ਮੁੰਡਾ ਸਿਆਣਾ ਹੋਇਆ, ਕੱਲ ਨੂੰ ਉਹਦਾ ਵੀ ਕੁਝ ਬਣਾਉਣਾ ਕਿ ਨਹੀਂ?
ਉਹ ਮਾਤਾ ਕਹਿਣ ਡਈ ਵੀ ਘੱਟੋ ਘੱਟ 5000 ਰੁਪਈਆ ਦੇ ਕੁੜੀ ਨੂੰ।
ਅੱਛਾ, 5000 ਮਾਤਾ ਨੂੰ ਚਾਹੀਦਾ ਵਾ। ਸਾਨੂੰ ਤਾਂ ਕਦੀ ਸੋਚਿਆ ਨਹੀਂ ਵੀ ਗਰਮੀਆਂ ਆਈਆਂ ਤਾਂ ਕੱਪੜੇ ਬਣਾ ਲਓ, ਸਿਆਲ ਆਇਆ ਤਾਂ ਕੱਪੜੇ ਬਣਾ ਲਓ। ਕੁੜੀ ਦਾ ਬੜਾ ਮਾਤਾ ਨੂੰ ਚੇਤਾ ਰਹਿੰਦਾ ਵਾ।
ਉਹ ਯਾਰ ਮੈਨੂੰ ਇਹ ਇਸ ਗੱਲ ਦਾ ਨਹੀਂ ਰਮਨ ਪਤਾ, ਤੇ ਮੇਰਾ ਸਿਰ ਨਾ ਖਾ ਤੇ ਮੈਨੂੰ ਜਾਣ ਦੇ।
ਸਿਰ ਕਾਹਦਾ ਖਾਣਾ ਵਾ? ਮੈਂ ਤੁਹਾਨੂੰ ਦੱਸਣ ਡਈ ਆ ਨਾ ਵੀ ਸਮਾਨ ਸਾਰਾ ਘਰ ਹੈਗਾ ਵਾ, ਤੁਹਾਨੂੰ ਪਾ ਕੇ ਫੇਰ ਹੀ ਤੋਰੂੰਗੀ। ਚੁੱਪ ਕਰਕੇ ਆ ਜਾਓ ਘਰ ਨੂੰ। ਆ ਤਾਂ ਨਾ ਮੈਂ ਉਧਰ ਨੂੰ ਗਈ ਹਾਂ, ਤੁਸੀਂ ਮਗਰੋਂ ਮੋਟਰਸਾਈਕਲ ਫੜਿਆ ਤੇ ਉੱਡ ਗਏ ਵੀ ਦਵਾ ਦਾ ਮੈਂ ਚਲ ਜਾ।
ਤੇ ਫਿਰ ਮਾਤਾ ਨਾਲ ਆਪੇ ਗੱਲ ਕਰ ਲਈ, ਤੇਰੇ ਮੈਂ ਦੱਸਦਾ।
ਆ ਜਾਓ ਆ ਜਾਓ। ਹੱਦ ਵਾਲੀ ਗੱਲ ਆ ਇਹਨਾਂ ਦੀ।
ਗੱਲ ਤੇ ਰਮਨ ਦੀ ਵੀ ਠੀਕ ਵਾ ਵੀ ਜੇ ਆੜ੍ਹਤੀ ਹੋ ਗਏ ਤੇ ਉਹਨੇ ਤੇ ਵਿਆਜ ਹੀ ਠੋਕੀ ਜਾਣਾ, ਤੇ ਸੂਟ ਇਹਦੇ ਕੋਲ ਹੈਗਾ ਵਾ, ਜੇ 500 ਨਹੀਂ ਤੇ ਚੱਲ 1000 ਰੁਪਇਆ ਦੇ ਦੇਣੇ ਤੇ ਨਾਲ ਫੈਣੀਆਂ ਫੂਣੀਆਂ ਉੱਥੇ ਲੈ ਕੇ ਦੇ ਦੇਣਾ ਅੱਡੇ ਤੋਂ, ਇਹੋ ਕੁਝ ਹੁੰਦਾ ਵਾ। ਮਾਈ ਤੇ ਹੁਣ ਬਿਲਕੁਲ ਕਹੀ ਜਾਣ ਡਈ ਉਹ ਤੇ ਪੰਜ ਦੇ ਤੇ ਆਉਂ ਕਰ ਫਲਾਣ ਕਰ, ਇਹ ਤਾਂ ਘਰ ਲਟਾਉਣ ਵਾਲੀ ਗੱਲ ਵਾ। ਚੱਲ ਇਹਨੂੰ ਕਹਿਣਾ ਵਾ ਵੀ ਤੂੰ ਇਦਾਂ ਹੀ ਕਰ, ਰਹਿਣ ਹੀ ਦਿੰਦਾ ਫਿਰ ਮੈਂ।